ਪੁਲਿਸ ਨੇ ਅੰਡਰ ਪ੍ਰੈਸ਼ਰ ਇਹ ਕੋਆਇਆ ਕਿ ਸਾਡਾ ਤਾਂ ਵਕੀਲ ਹੈ ਹੀ ਨਹੀਂ। ਇਸ ਐਕਸੈਸਚਨ ਨੂੰ ਅਸੀਂ ਭਜਣ ਦਾ ਦਿੰਦੇ ਨਹੀਂ। ਕਿਤੇ ਮਰਜੀ ਭੱਜ। ਬੜੀ ਇੱਕ दखਲ ਅੰਦਾਜ਼ੀ ਹੈ ਜਿਸ ਦੇ ਵਿੱਚ ਸਿੱਧਾ ਪਤਾ ਲੱਗ ਰਿਹਾ ਹੈ ਕਿ ਪੁਲਿਸ ਹੈ ਜਿਹੜੀ ਉਹਦੀ ਹੱਦ ਤੋਂ ਵੱਧ ਜਿਹੜੀ ਅਦਾਲਤਾਂ 'ਚ ਦਖਲਅੰਦਾਜ਼ੀ ਹੋ ਰਹੀ ਚੀਜ਼ ਇਸ ਦੇ ਵਿੱਚ ਜਿਹੜਾ ਐਸਐਚਓ ਹੈ ਦਲਜੀਤ ਸਿੰਘ ਇਹ ਚਾਹੁੰਦਾ ਹੈ ਨਾ ਸ਼ਰਿਆ ਵੀ ਕਿਹਾ ਹੈ ਕਿ ਮੈਂ ਸਜ਼ਾ ਦਿਵਾਣੀ ਹੈ ਇਸ ਕੇਸ ਦੇ ਵਿੱਚ। ਇਹ ਕੰਕਣੇ ਵਾਲੇ ਕੇਸ ਨੂੰ ਪਰਸਨਲ ਲੈ ਕੇ ਚੱਲ ਰਿਹਾ ਹੈ। ਇਹਨੂੰ ਪ੍ਰੋਬਲਮ ਹੀ ਇੱਕੋ ਹੈ। ਜੋਕ ਦਾ ਕੇਸ ਸੀਗਾ ਜੀ ਤੇ ਉਹ ਚਲਾਨ ਪੇਸ਼ ਹੋਇਆ ਸੀਗਾ ਅੱਛਾ ਜੀ ਸਾਨੂੰ ਤਾਂ ਹੁਣ ਤੱਕ ਇਹਦਾ ਖਰਾਤਾ ਕੋਈ ਨਹੀਂ ਆੜੀ ਜੀ ਸੀ ਇਹਨਾਂ ਕੋਈ ਆਈ ਸੀ ਹੁਣ ਵੀ ਅੱਛਾ ਜੀ ਫਿਰ ਹੁਣ ਤਾਂ ਸਾਡੇ ਆਉਣ ਤੋਂ ਪਹਿਲਾਂ ਅਸੀਂ ਮਸਾਂ ਹੀ ਪਹੁੰਚੇ ਮੇਰੇ ਲੇਟ ਹੋ ਗਿਆ ਤੇ ਸ਼ੌਂਡ ਚੜਾਇਆ ਠੀਕ ਹੈ ਜੀ ਇੱਥੇ ਗੇਟ ਤੇ ਹੀ ਪਹੁੰਚੇ ਇੱਥੇ ਆ ਕੇ ਪਤਾ ਲੱਗਾ ਜੀ ਉਹਨਾਂ ਨੂੰ ਕੋਈ ਪੇਸ਼ ਕਰਕੇ ਵਾਪਸ ਲੈ ਗਏ ਆ ਪਤਾ ਨਹੀਂ ਕੀ ਗੱਲਬਾਤ ਸੀ ਕੀ ਤਰੀਕ ਸੀ ਆਜ ਉਹਨਾਂ ਦੀ ਤਰੀਕ ਸੀਗੀ ਹਾਂਜੀ ਕੋਈ ਤਰੀਕ ਸੀਗੀ ਉਹਨਾਂ ਦੀ ਅੱਛਾ ਠੀਕ ਹੈ ਨਹੀਂ ਹੁਣ ਜਿਹੜੀ ਵਕੀਲ ਸਾਹਿਬਾਨ ਕਰ ਰਹੇ ਨੇ ਵੀ ਉਹਨਾਂ ਤੋਂ ੱੱਕੇ ਨਾਲ ਬਿਆਨ ਦਵਾਈ ਗਏ ਨੇ ਕੀ ਹੈ ਮਾਮਲਾ ਇਹ ਵਕੀਲ ਸਾਹਿਬ ਨੂੰ ਪਤਾ ਜੀ ਹੁਣ ਅਸੀਂ ਇਹਨਾਂ ਬਾਰੇ ਬਾਹਰ ਨਹੀਂ ਹੈਗੇ ਇਹਨਾਂ ਗੱਲਾਂ ਦੇ ਸਾਨੂੰ ਪਤਾ ਨਹੀਂ ਜਦੋਂ ਬਾਅਦ ਚਲ ਕੇ ਪਤਾ ਬੋਲ ਜੀ ਅਸੀਂ ਆਏ ਵੀ ਅਜੇ ਹੁਣੇ ਸੀ ਅਸੀਂ ਤਾਂ ਭੱਜ ਕੇ ਆ ਕੇ ਮਿਲੇ ਆ ਬੱਚਿਆਂ ਨੂੰ ਤਾਂ ਮਿਲਿਆ ਵੀ ਨਹੀਂ ਅੱਛਾ ਤੁਹਾਡੇ ਵੱਲੋਂ ਵਕੀਲ ਹਰਪਾਲ ਸਿੰਘ ਖਾਰਾ ਨੂੰ ਹਾਂਜੀ ਹਾਂਜੀ ਇਹੀ ਐਂਸਰ ਹੋਣਾ ਅੱਛਾ ਕੀ ਮੰਗ ਕਰਦੇ ਹੋਗੇ ਅਸੀਂ ਦਾ ਮੰਗ ਕਰਦੇ ਹਾਂ ਜਿਹੜਾ ਅੰਦਰ ਇਨਸਾਫ ਹੋਣਾ ਚਾਹੀਦਾ ਜਿਹੜਾ ਸਾਡੇ ਜੀਵਨਾਂ ਦੀ ਬੇਲ ਮਤਲਬ ਚਰਾਨ ਦੇ ਵਿੱਚ ਜਾਂ ਕੋਈ ਕਮੀਆਂ ਜੋ ਕਿਸੇ ਤਰ੍ਹਾਂ ਦੀ ਹੈਗੀ ਉਹ ਕੇਸ ਸਾਹਿਬ ਜਿਵੇਂ ਕਰ ਰਹੇ ਆ ਹਾਂਜੀ ਅਸੀਂ ਠੀਕ ਸਮਝਦੇ ਹਾਂ ਮੈਂ ਤੁਹਾਡਾ ਕੀ ਕਹਿਣਾ ਚਾਹਾਂਗਾ ਮੇਰਾ ਨਾਮ ਸੁਖਵਿੰਦਰ ਸਿੰਘ ਆ ਮੈਂ ਹਰੀਕੇ ਤੋਂ ਆ ਮੇਰਾ ਬੇਟਾ ਨਿਮਰਜੀਤ ਸਿੰਘ ਅੱਛਾ ਜੀ ਇਹਨਾਂ ਦਾ ਕੇਸ ਜਿਹੜਾ ਕੈਂਸਰ ਬਿਮਾਰੀ ਵਾਲਾ ਕੇਸ ਪਿਆ ਵਾ ਕੋਲੋਂ ਦੇ ਬਾਰੇ ਕੁਝ ਪਤਾ ਨਹੀਂ ਆ ਇਹ ਕੋਈ ਮੁਜਰਮ ਹੈਗੇ ਆ ਜਾਂ ਨਹੀਂ ਹੈਗੇ ਉਹਦੇ ਪਰ ਜੇ ਚਲੋ ਆਪਾਂ ਕਹਿ ਨਹੀਂ ਸਕਦੇ ਕੁਝ ਬਾਕੀ ਅਸੀਂ ਅੱਜ ਆਪਣੇ ਬੱਚਿਆਂ ਨੂੰ ਮਿਲਣ ਆਏ ਸੀ ਖਾਰਾ ਸਾਹਿਬ ਨੂੰ ਫੋਨ ਕੀਤਾ ਸਾਡੇ ਬੱਚਿਆਂ ਨੂੰ ਵੀ ਪਤਾ ਕੀ ਇਹ ਲੈ ਉਹਨਾਂ ਦੇ ਅੱਛਾ ਮਤਲਬ ਕੱਲ ਤੱਕ ਪਤਾ ਸੀ ਰਾਤ 12 ਵਜੇ ਤੱਕ ਵੀ ਉਹਨਾਂ ਨੂੰ ਪਤਾ ਸੀ ਠੀਕ ਹੈ ਹਰ ਵਕਤ ਹੀ ਉਹਨਾਂ ਨੂੰ ਪਤਾ ਵੀ ਖਾਰਾ ਸਾਹਿਬ ਕੇਸ ਲੜ ਲੈਣੇ ਅਹੀ ਹੁਣ ਸਪੈਸ਼ਲ ਆਏ ਆ ਤੇ ਖਾਰਾ ਸਾਹਿਬ ਕੋਲ ਹੀ ਆਏ ਆ ਇਸੇ ਕਰਕੇ ਆਏ ਜੇ ਵਕੀਲ ਨੇ ਤੇ ਅੱਛਾ ਜੀ ਕਿਹੜੀ ਇਹਨਾਂ ਕੋਲ ਆਏ ਆ ਅਸੀਂ ਠੀਕ ਹੈ ਜੀ ਤੇ ਸਾਡੇ ਬੱਚੇ ਦੇ ਵਕੀਲ ਤੇ ਇਹੋ ਹੀ ਨੇ ਵੱਡਾ ਮੈਟਰ ਖੁੱਲ੍ਹ ਸਮ ਕੇ ਸਾਹਮਣੇ ਆਇਆ ਕਿ ਪੁਲਿਸ ਦੀ ਕੀ ਗੁੰਡਾਗਰਦੀ ਹੈ ਪੁਲਿਸ ਕਿੱਥੋਂ ਤੱਕ ਡੀਪਲੀ ਜਾਣਦੀ ਹੈ ਇਸ ਦੇ ਵਿੱਚ ਕੀ ਸੀ ਇੱਕ ਚਲਾਨ ਪੇਸ਼ ਹੋਇਆ ਸੀ ਉਸ ਦੇ ਉੱਪਰ ਲਿਖਿਆ ਆਇਆ ਸੀ ਕਿ ਚਲਾਨ ਅਧੂਰਾ ਹੈ ਤਾਂ ਅਸੀਂ ਬੇਲ ਲਈ ਕਿ ਚਾਰ ਚਾਲ ਚਲਾਇ ਅਧੂਰਾ ਹੈ ਸੁਪਰੀਮ ਕੋਰਟ ਨੇ ਇਸ ਪੁਆਇੰਟ ਤੇ ਬੇਲ ਕੀਤੀ ਹੋਈ ਸੀ ਤਾਂ ਪੁਲਿਸ ਹਿੱਲ ਗਈ ਇੱਥੋਂ ਅਦਾਲਤ ਨੇ ਡਿਸਮਿਸ ਕਰਤੀ ਅਸੀਂ ਸੈਸ਼ਨ ਕੋਰਟ ਜਾਣ ਲੱਗੇ ਤਾਂ ਮੁਲਜ਼ਮਾ ਨੇ ਪਰਸੋਂ ਬੁਲਾ ਕੇ ਮੈਨੂੰ ਕਿਹਾ ਜੀ ਆਪਾਂ ਬੇਲ ਉੱਪਰ ਲਈ ਅੱਜ ਜਿੱਥੇ ਕਿੱਥੇ ਤਾਂ ਜੇਲ੍ਹ ਚੋਂ ਪੁਲਿਸ ਲੈ ਕੇ ਆਉਂਦੀ ਅੱਜ ਕੈਂਟ ਥਾਣੇ ਦਾ ਐਸ ਐਚ ਓ ਆਪ ਲੈ ਕੇ ਆਇਆ ਦੋਨਾਂ ਮੁਲਜ਼ਮਾਂ ਕਿਹੜੇ ਕੇਸ ਦੀ ਗੱਲ ਕਰ ਰਹੇ ਹੋ ਇਹ ਜਿਸ ਦੇ ਵਿੱਚ ਉਹ ਕਲਚਨ ਕੁਮਾਰੀ ਦਾ ਮਰਡਰ ਹੋਇਆ ਸੀ अच्छा जी ता आ बिजेंद्र सिंह ने भाई अमृतपाल मेरो दे फादर आ सुखजिंदर सिंह है इदा नाल एक लड़का है लिया है निमृत जी।, जी दे फादर ता ए मेरे कोले ने ता पुलिस ने अंडर प्रेशर ए को आया कि ਸਾਡਾ ਤਾਂ ਵਕੀਲ ਹੈ ਹੀ ਨਹੀਂ ਬਿਆਨ ਦਵਾਤੇ ਕੋਰਟ ਬਿਆਨ ਦਵਾਤੇ ਕੋਰਟ ਦੇ ਵਿੱਚ ਜਦ ਕਿ ਕਿਤੇ ਵੀ ਬਿਆਨ ਨਹੀਂ ਦਿੱਤੇ ਜਾਂਦੇ ਕਾਰਨ ਕੀ ਹੈ ਕਿ ਅਗਰ ਮੈਂ 167 2 ਦੀ ਬੇਲ ਲਾਉਣਾ ਤਾਂ ਉਸ ਦੇ ਵਿੱਚ ਜੇ ਬੇਲ ਹੁੰਦੀ ਤੇ ਇਹਨਾਂ ਦੀ ਇਨਕੁਆਰੀ ਖੁੱਲਦੀ ਕਿ ਚਲਾਨ ਕੰਪਲੀਟ ਕਿਉਂ ਨਹੀਂ ਠੀਕ ਹੈ ਪਰ ਮੈਂ ਸੱਚੇ ਜਾਊਗਾ ਇੱਥੋਂ ਦੇ ਅਫਸਰਾਂ ਦੇ ਲੋਕਲ ਜਿਹੜੇ ਇੱਥੋਂ ਚਾਹੇ ਐਸਐਸਪੀ ਹੈ ਚਾਹੇ ਕੋਈ ਹੈ ਕਿ ਯਾਰ ਮੇਰੇ ਕੋਲ ਜਲਤਾਰ ਸਿੰਘ ਤਾਰੇ ਤੋਂ ਲੈ ਕੇ ਕੇਸ ਰਹਿ ਕਿਸੇ ਵੀ ਅੱਜ ਤੱਕ ਨਿਹੰਗ ਸਿੰਘ ਜਾਂ ਕਿਸੇ ਜਹੇਦਾਰ ਨੇ ਸਰੈਂਡਰ ਨਹੀਂ ਸੀ ਕੀਤਾ ਪੁਲਿਸ ਦੇ ਕਹਿਣ ਠੀਕ ਹੈ ਅੱਜ ਫਸਟ ਟਾਈਮ ਹੋਇਆ ਹੈ ਕਿ ਪੁਲਿਸ ਅੰਦਰ ਜਾਂਦੀ ਹੈ ਪੁਲਿਸ ਉਹਨਾਂ ਤੋਂ ਪੁਵਾਦੀ ਹੈ ਉਹ ਫਿਰ ਬਾਹਰ ਜਾ ਕੇ ਕਹਿੰਦੇ ਨੇ ਖਾਰਾ ਸਾਹਿਬ ਅਸੀਂ ਰਾਤ ਨੂੰ ਸਲਾਹ ਕਰਕੇ ਫਿਰ ਤੁਹਾਡੇ ਕੋਲ ਆਵਾਂਗੇ ਪਰ ਕੋਰਟ ਦੇ ਅੰਦਰ ਪੁਲਿਸ ਨੇ ਇੰਨੀ ਤਕਲੰਦਾਜੀ ਕੀਤੀ ਆ ਬਿਲਡਿੰਗ ਦੇ ਅੰਦਰ ਆ ਕੇ ਕਿ ਮੈਂ ਕਹਿੰਦਾ ਪੂਰਾ ਡਰਾਮਾ ਕੀਤਾ ਕਿ ਕਿਸ ਤਰੀਕੇ ਨਾਲ ਇਹ ਵਕੀਲ ਨਹੀਂ ਚਾਹੀਦਾ ਕਿਉਂਕਿ ਉਹਨਾਂ ਨੂੰ ਬੰਦਾ ਉਹ ਚਾਹੀਦਾ ਹੈ ਕਿ ਜਿਹੜਾ ਪੁਲਿਸ ਦੇ ਇਸ਼ਾਰਿਆਂ ਤੇ ਨੱਚੇ ਅੱਛਾ ਜਦ ਕਿ ਉਹਨਾਂ ਦੀ ਫੈਮਲੀ ਮੇਰੇ ਕੋਲ ਖੜੀ ਹੈ ਫੈਮਲੀ ਕਹਿੰਦੀ ਆ ਵਕੀਲ ਤੂੰ ਆ ਪਰ ਪੁਲਿਸ ਨੇ ਅੱਜ ਕਹਿ ਗਿਆ ਕਿ ਇਹ ਵਕੀਲ ਨਹੀਂ ਠੀਕ ਬੜੀ ਸ਼ਰਮ ਵਾਲੀ ਗੱਲ ਹੈ ਇਸ ਐਸ ਐਚਓ ਨੇ ਤੁਹਾਡੇ ਅਗਲਾ ਸਟੈਪ ਕੀ ਹੋਊਗਾ ਅਗਲਾ ਸਟੈਪ ਮੇਰਾ ਉਹਨਾਂ ਦੇ ਪੇਰੈਂਟਸ ਮੇਰੇ ਕੋਲ ਖੜੇ ਨੇ ਅਗਲਾ ਸਟੈਪ ਅਸੀਂ ਬੇਲ ਲਾਵਾਂਗੇ ਜਿੱਥੇ ਮਰਜ਼ੀ ਭੱਜੇ ਫਿਰਨੇ ਸਾਨੂੰ ਪਤਾ ਚਾਹੀਦਾ ਤੁਹਾਨੂੰ ਸੁਪਰੀਮ ਕੋਰਟ ਚ ਕਿੱਲ ਜਾਣਾ ਪਊ ਕਿ ਐਸਐਚਓ ਜਿਵੇਂ ਤੂੰ ਦਖਲਅੰਦਾਜ਼ੀ ਕਰਦਾ ਭੈਣਾ ਇਹ ਐਸਐਸਪੀ ਨੂੰ ਵੀ ਮੜਾ ਸੁਣ ਲੈਣਾ ਚਾਹੀਦਾ ਹੈ ਕਿ ਤੁਹਾਡੀ ਫੋਰਸ ਇੱਥੋਂ ਥਾਣਿਆਂ ਤੋਂ ਲੈ ਕੇ ਜਾ ਕੇ ਲੈ ਕੇ ਆਉਂਦੀ ਹੁੰਦੀ ਹੈ ਜੇਲ੍ਹ ਦੇ ਵਿੱਚੋਂ ਇਹ ਸਪੈਸ਼ਲ ਕੇਸ ਦੇ ਵਿੱਚ ਐਸਐਚਓ ਦੀ ਡਿਊਟੀ ਲੱਗੀ ਉਸ ਦੀ ਡਿਊਟੀ ਲੱਗੀ ਜਿੰਦੇ ਉਲਟਾ ਸੀ ਬੇਲ ਲਾਉਣੀ ਠੀਕ ਹੈ ਜੀ ਸੋ ਸ਼ਰੇਆਮ ਧੱਕਾ ਹੈ ਉਹਦੇ ਪੇਰੈਂਟਸ ਮੇਰੇ ਕੋਲ ਖੜੇ ਨੇ ਪਰ ਬੇਲ ਅਸੀਂ ਅੱਗੇ ਲਾਵਾਂਗੇ ਕਿਉਂਕਿ ਫਸਟ ਟਾਈਮ ਤੇ ਮੈਂ ਦੇਖਿਆ ਕਿ ਇੰਨੀ ਦਖਲਅੰਦਾਜ਼ੀ ਸਟੇਟ ਦੀ ਦਖਲਅੰਦਾਜ਼ੀ ਅਦਾਲਤਾਂ ਦੇ ਵਿੱਚ ਇੰਨੀ ਹੋ ਜੂਗੀ ਇਹ ਸੋਚਿਆ ਵੀ ਨਹੀਂ ਸੀ